ਇਹ ਸਾਰੀਆਂ ਧਾਰਮਿਕ ਮਸਲੇ ਨੇ, ਜਨਤਾ ਦਾ ਦਿਮਾਗ ਹੈ ਜਿਹੜਾ ਉਹ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ। ਸਾਡੇ ਇਸ SGPC ਦਾ ਮੇਨ ਕੰਮ, ਜੇ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ ਜਾਵੇ ਤਾਂ ਮੇਨ ਕੰਮ ਹੈਗਾ ਲੋਕਾਂ ਨੂੰ ਗੁਰਮਤਿ ਦੇ ਨਾਲ, ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਨਾਲ ਜੋੜਨਾ। ਵੱਧ ਤੋਂ ਵੱਧ ਇਹੋ ਜਿਹੇ ਸਕੂਲ ਖੋਲ੍ਹਣੇ ਜਿਹਦੇ ਨਾਲ ਗੁਰਬਾਣੀ ਦਾ ਪ੍ਰਚਾਰ ਹੋ ਸਕੇ। ਸਿਆਸਤ ਨੂੰ ਛੱਡ ਕੇ ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਨਾਲ, ਉਹ ਅਨਹਦ ਨਾਦ ਨਾਲ ਜੋੜਨ ਦੀ ਕਿਰਪਾ ਉਹਨਾਂ ਨੂੰ ਕਰਨੀ ਚਾਹੀਦੀ ਹੈ। ਜਿੰਨਾ ਪੈਸਾ ਲੋਕ ਦਿੰਦੇ ਨੇ, ਚਾਹੇ ਉਹ ਸ਼੍ਰੀ ਹਰਿਮੰਦਰ ਸਾਹਿਬ ਹੈ, ਉਸ ਪੈਸੇ ਨੂੰ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਪਬਲਿਕ ਤੇ ਵਾਪਸ ਅੱਛੇ ਤਰੀਕੇ ਨਾਲ ਗੁਰਮਤਿ ਦੇ ਨਾਲ ਲੋਕਾਂ ਨੂੰ ਸੱਚ ਦੇ ਰਾਹ ਤੇ ਪਾਉਣ ਲਈ, ਸੱਚਖੰਡ ਦੇ ਰਾਹ ਤੇ ਪਾਉਣ ਲਈ ਵਰਤਿਆ ਜਾ ਸਕਦਾ। ਸਿਆਸਤ ਵਾਲੇ ਪੱਖ ਤੋਂ ਦੂਰ ਰਹਿਣਾ ਚਾਹੀਦਾ। ਇਸ ਜਗ੍ਹਾ ਤੇ ਬੈਠ ਕੇ ਕੁਰਸੀ ਦੀ, ਸੱਤਾ ਦੀ ਭੁੱਖ ਨਹੀਂ ਹੋਣੀ ਚਾਹੀਦੀ, ਗੁਰੂ ਦਾ ਗਿਆਨ ਵੰਡਣ ਦੀ ਭੁੱਖ ਹੋਣੀ ਚਾਹੀਦੀ ਹੈ। ਹਸਪੀਟਲ ਤਾਂ ਨਹੀਂ, ਖੈਰ ਅਸੀਂ ਇੱਥੇ ਕਲੀਨਿਕ ਜ਼ਰੂਰ ਬਣਾਵਾਂਗੇ, ਜਾਂ ਤੇ ਡਿਸਪੈਂਸਰੀ ਹੋ ਜਾਣੀ ਹੈ ਜਾਂ ਆਮ ਆਦਮੀ ਕਲੀਨਿਕ ਹੋ ਜਾਣਾ, ਕਿਉਂਕਿ ਪਿੰਡ ਦੀ ਜ਼ਰੂਰਤ ਓਨੀ ਹੁੰਦੀ ਹੈ, ਨਾਲ ਸ਼ਹਿਰ ਲੱਗਦੇ 'ਚ ਹੀ ਹਸਪਤਾਲ ਬਣਾਇਆ ਜਾਂਦਾ। ਹਾਂ, ਕਦੀ ਕੋਈ ਸਕੀਮ ਆਉਂਦੀ ਹੈ ਕਿ ਕਈ ਪਿੰਡਾਂ ਨੂੰ ਮਿਲ ਕੇ ਇੱਕ ਪਾਸੇ ਹਸਪਤਾਲ ਬਣਾਇਆ ਜਾ ਸਕਦਾ, ਤਾਂ ਉਹ ਵੀ ਜ਼ਰੂਰ ਕਰਨਾ।
ਜੀ। ਇੱਕ ਸਮੱਸਿਆ ਆਈ ਹੈ ਜੀ ਵੀ ਸੜਕਾਂ ਦੀ, ਉਹਦੇ ਵਾਸਤੇ ਅੱਗੇ ਕੀ ਪਲੈਨਿੰਗ?
ਸੜਕਾਂ ਜੀ ਲਗਭਗ ਸਾਰੀਆਂ ਪਾਸ ਹੋ ਗਈਆਂ ਆਪਣੀਆਂ, ਜਿੰਨੀਆਂ ਰਿਪੇਅਰਿੰਗ ਵਾਲੀਆਂ ਸੀ ਖਰੜ ਦੀਆਂ 200 ਦੇ ਤਕਰੀਬਨ ਸੜਕਾਂ, ਉਹ ਵੀ ਪਾਸ ਹੋ ਗਈਆਂ ਨੇ। ਜਿੰਨੀਆਂ ਵੱਡੀਆਂ ਲਿੰਕ ਰੋਡਸ ਨੇ ਉਹ ਵੀ ਮੰਡੀ ਬੋਰਡ ਨੇ ਉਹਦੇ ਪੈਸੇ ਜਿਹੜੇ ਮਨਜ਼ੂਰ ਕਰਤਾ ਹੈ। ਜਲਦੀ ਜਿਹੜੀ ਮੈਂ ਡਿਟੇਲ ਦੇ ਵਿੱਚ ਇਹਦੀ ਖੁਸ਼ਖਬਰੀ ਹੈ ਉਹ ਦੇਵਾਂ।
ਆਮ ਆਦਮੀ ਪਾਰਟੀ ਜਿਹੜੀ ਹੈ ਜੀ ਉਹ ਨਸ਼ਿਆਂ ਵਿਰੁੱਧ ਹੋਈ ਹੋਈ ਹੈ, ਯੁੱਧ ਨਸ਼ਾ ਵਿਰੁੱਧ ਚੱਲ ਰਹੀ ਹੈ, ਮੁਹਿੰਮ ਚੱਲ ਰਹੀ ਹੈ, ਤੇ ਆਪਣੀ ਅੱਗੇ ਪਲੈਨਿੰਗ ਜਿਹੜੀ ਨਸ਼ਿਆਂ ਦੀ ਹੈ ਤੁਹਾਨੂੰ ਆਪਣੇ ਇਲਾਕੇ ਦੇ ਵਿੱਚ, ਕਿਉਂਕਿ ਆਪਾਂ ਤਾਂ ਖਰੜ ਇਲਾਕੇ ਦੇ ਵਿੱਚ ਬੈਠੇ ਹਾਂ, ਕਿੰਨੇ ਕੁ ਜਿਹੜੇ ਆਇਡੈਂਟੀਫਾਈ ਹੋਏ ਨੇ ਜਿਹੜੇ ਨਸ਼ਿਆਂ ਨੂੰ ਵੇਚਦੇ ਨੇ ਜਾਂ ਕਰਦੇ ਨੇ?
ਦੇਖੋ, ਸਾਰੇ ਪੰਜਾਬ 'ਚ ਹੀ ਲੰਬੇ ਸਮੇਂ ਤੋਂ ਜਿਹੜੇ ਨਸ਼ੇ ਦੇ ਸੌਦਾਗਰ, ਇਹਨਾਂ ਨੇ ਜੜ੍ਹਾਂ ਆਪਣੀਆਂ ਲੰਬੀਆਂ ਕੀਤੀਆਂ ਹੋਈਆਂ ਸੀ, ਤੇ ਚਾਹੇ ਸਪਲਾਈ ਉੱਪਰੋਂ ਜਿੱਥੇ ਵੀ ਹੁੰਦੀ ਹੈ, ਵੇਚਣ ਵਾਲੇ ਇੱਥੇ ਹੀ ਬੈਠੇ ਅੰਦਰ ਹੀ।
ਜੀ ਜੀ।
ਸੋ ਜਿਨ੍ਹਾਂ ਨੇ ਵੀ ਨਸ਼ਾ ਮਾਵਾਂ ਦੇ ਪੁੱਤਾਂ ਨੂੰ, ਨੌਜਵਾਨਾਂ ਨੂੰ ਛੋਟੀ ਛੋਟੀ ਉਮਰ 'ਚ, ਇੱਥੋਂ ਤੱਕ ਕਿ 14 14 15 15 ਸਾਲ ਦੇ ਬੱਚੇ ਵੀ ਚਿੱਟੇ ਤੇ ਲੱਗ, ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤੇ ਨੇ, ਆਪਣੇ ਮਹਿਲ ਮੁਨਾਰੇ ਬਣਾਏ ਨੇ ਲੋਕਾਂ ਦੇ ਘਰ ਖਰਾਬ ਕਰਕੇ, ਲੋਕਾਂ ਦੇ ਘਰ ਉਜਾੜ ਕੇ, ਤੇ ਉਹਨਾਂ ਦੇ ਘਰ ਤਾਂ ਸਾਡੀ ਸਰਕਾਰ ਨੇ ਨਹੀਂ ਰਹਿਣ ਦੇਣੇ। ਇਹਦੇ ਨਾਲ ਜ਼ਰੂਰ ਜਿਹੜਾ ਇੱਕ ਡਰ ਤੇ ਪੈਦਾ ਹੁੰਦਾ ਹੀ ਹੈ, ਤੇ ਕਿਉਂਕਿ ਜੇ ਔਰਤਾਂ ਵੀ ਵਿੱਚ ਦੇਖਿਆ ਵੀ ਔਰਤਾਂ ਬੜੇ ਫਖਰ ਨਾਲ ਕਹਿ ਰਹੀਆਂ ਵੀ ਅਸੀਂ ਕਿਹੜਾ ਅੱਜ ਦੇ ਵੇਚਦੇ ਹਾਂ, ਅਸੀਂ ਤਾਂ ਪੁਰਾਣੇ ਵੇਚਦੇ ਹਾਂ, ਤੇ ਇਹ ਬਹੁਤ ਬੁਰੀ ਗੱਲ ਹੈ, ਕਿਉਂਕਿ ਔਰਤਾਂ ਜਦੋਂ ਬੱਚਿਆਂ ਨੂੰ ਡਾਂਟਣ ਤਾਂ ਬੱਚੇ ਸਿੱਧੇ ਪਾਸੇ ਲੱਗਦੇ ਹੀ ਹੈ।
ਜੀ।
ਜੇ ਔਰਤਾਂ ਵੀ ਨਾਲ ਰਲੀਆਂ ਹੋਈਆਂ ਨੇ ਤੇ ਫਿਰ ਹੁਣ ਜਦੋਂ ਘਰਾਂ ਦਾ ਨੁਕਸਾਨ ਹੁੰਦਾ ਤਾਂ ਸਾਰੀਆਂ ਮਾਵਾਂ ਝਿੜਕਣਗੀਆਂ ਤਾਂ ਸਹੀ ਵੀ, ਪਹਿਲਾਂ ਤਾਂ ਕਰਨ ਤੋਂ ਝਿੜਕਣਗੀਆਂ ਵੀ ਕਰਨਾ ਨਹੀਂ, ਤੇ ਫਿਰ ਤੁਸੀਂ ਇਸ ਗਲਤ ਰਾਹ ਤੇ ਪੈਣਾ ਨਹੀਂ। ਤੇ ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਜਿਹੜਾ ਵਧੀਆ ਉਪਰਾਲਾ, ਜਿਹੜਾ ਸਹੀ ਟਾਈਮ ਕਰ ਦਿੱਤਾ ਗਿਆ।
ਜਿਵੇਂ ਜਿਹੜੇ ਵਿਰੋਧੀ ਨੇ ਜੀ, ਉਹ ਐਂ ਵੀ ਕਹਿੰਦੇ ਨੇ ਕਿ ਵੀ ਜਿਹੜੇ ਛੋਟੀ ਲੈਵਲ ਦੇ ਨੇ, ਡਰੱਗਸ ਵੇਚਦੇ ਨੇ, ਉਹਨਾਂ ਨੂੰ ਫੜਿਆ ਜਾਂਦਾ, ਜਿਹੜੇ ਇਹਨਾਂ ਨੂੰ ਸਪੋਰਟ। ਹੁਣ ਦੇਖੋ, ਤੁਸੀਂ ਕਿਹਾ ਵੀ ਛਾਤੀ ਤੇ ਹੱਥ ਮਾਰ ਕੇ ਬੀਬੀਆਂ ਕਹਿੰਦੀਆਂ ਅਸੀਂ ਵੇਚਣਾ ਹੈ, ਤੇ ਉਹਨਾਂ ਨੂੰ ਕਿਸੇ ਦੀ ਸਪੋਰਟ ਤਾਂ ਹੈ ਨਾ, ਉਹ ਕਿਉਂ ਨਹੀਂ ਫੜੇ ਜਾ ਰਹੇ?
ਤੇ ਜਦੋਂ ਜਿਹੜੇ ਵੇਚਣ ਵਾਲੇ ਉਹੀ ਖਤਮ ਹੋ ਜਾਣਗੇ ਤੇ ਜਿਹੜੇ ਉੱਪਰੋਂ ਸਪਲਾਈ ਕਰਦੇ ਉਹ ਕਿਹਨੂੰ ਦੇਣਗੇ? ਜਦੋਂ ਪੰਜਾਬ 'ਚ ਕਿਸੇ ਪਿੰਡ 'ਚ, ਕਿਸੇ ਸ਼ਹਿਰ ਦੇ ਵਿੱਚ ਕਿਸੇ ਨੇ ਕਹਿਣਾ ਹੀ ਨਹੀਂ ਵੀ ਅਸੀਂ ਤਾਂ ਵੇਚਣਾ ਨਹੀਂ, ਵੀ ਸਾਡਾ ਤਾਂ ਸਰਕਾਰ ਘਾਟਾ ਜੂਗੀ, ਤੇ ਉਹ ਵੇਚਣ ਵਾਲੇ ਵੇਚਣਗੇ ਕਿਹਨੂੰ?
ਠੀਕ।
ਖਰੀਦਣ ਵਾਲੇ ਨਹੀਂ ਜਦੋਂ ਕੋਈ ਬਚਣਾ ਹੈ, ਵੇਚਣ ਵਾਲੇ ਆਪੇ ਹੀ ਖਤਮ ਹੋ ਜਾਣਗੇ, ਖਰੀਦਣ ਵਾਲਿਆਂ ਨੂੰ ਖਤਮ ਕਰੋ।
ਹੁਣ ਅਕਾਲ ਤਖਤ ਦਾ ਵੀ ਇੱਕ ਰੌਲਾ ਪਿਆ ਹੋਇਆ ਜੀ, ਉਹਦੇ ਬਾਰੇ ਤੁਹਾਡਾ ਕੀ ਵਿਚਾਰ?
ਦੇਖੋ, ਇੱਕ ਧਾਰਮਿਕ ਮਸਲਾ ਹੈ, ਇਹਨਾਂ ਦੀ ਆਪਸ ਸਾਰਾ ਜਿਹੜਾ ਤਾਣਾ ਬਾਣਾ ਇਸ ਮਸਲੇ ਤੇ ਸਿਆਸਤ ਤੇ ਨਹੀਂ ਹੋਣੀ ਚਾਹੀਦੀ। ਇਹ ਸਾਡੀ ਧਾਰਮਿਕ ਆਸਥਾ ਦੇ ਨਾਲ, ਲੋਕਾਂ ਦੀ ਧਾਰਮਿਕ ਆਸਥਾ ਨਾਲ ਜੁੜਿਆ ਹੋਇਆ ਹੈ।
ਜੀ।
ਤੇ ਬਟ ਅਫਸੋਸ ਹੈ ਕਿ ਇਹਨਾਂ ਮੁੱਦਿਆਂ
ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਜਿਹੜਾ ਹੁਕਮਨਾਮਾ ਜਾਰੀ ਹੁੰਦਾ ਹੈ ਉਹ ਗਲਿਆਰੇ ਦੇ ਅੰਦਰ ਤੱਕ ਹੀ ਹੁੰਦਾ ਹੈ, ਬਾਹਰ ਪਬਲਿਕ ਦੇ ਵਿੱਚ ਨਹੀਂ ਲਾਗੂ ਹੁੰਦਾ। ਉਹਦੇ ਬਾਰੇ ਤੁਸੀਂ ਕੀ ਸੋਚਦੇ?
ਦੇਖੋ, ਮੈਂ ਤੁਹਾਨੂੰ ਕਿਹਾ ਕਿ ਇਹ ਸਾਰੀਆਂ ਧਾਰਮਿਕ ਮਸਲੇ ਨੇ, ਜਨਤਾ ਦਾ ਦਿਮਾਗ ਹੈ ਜਿਹੜਾ ਉਹ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ। ਸਾਡੇ ਇਸ SGPC ਦਾ ਮੇਨ ਕੰਮ ਜੇ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ ਜਾਵੇ ਤਾਂ ਮੇਨ ਕੰਮ ਹੈਗਾ ਲੋਕਾਂ ਨੂੰ ਗੁਰਮਤਿ ਦੇ ਨਾਲ, ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਨਾਲ ਜੋੜਨਾ। ਵੱਧ ਤੋਂ ਵੱਧ ਇਹੋ ਜਿਹੇ ਸਕੂਲ ਖੋਲ੍ਹਣੇ ਜਿਹਦੇ ਨਾਲ ਗੁਰਬਾਣੀ ਦਾ ਪ੍ਰਚਾਰ ਹੋ ਸਕੇ। ਸਿਆਸਤ ਨੂੰ ਛੱਡ ਕੇ ਗੁਰਬਾਣੀ ਨਾਲ, ਗੁਰੂ ਦੇ ਸ਼ਬਦ ਨਾਲ, ਉਹ ਅਨਹਦ ਨਾਦ ਨਾਲ ਜੋੜਨ ਦੀ ਕਿਰਪਾ ਉਹਨਾਂ ਨੂੰ ਕਰਨੀ ਚਾਹੀਦੀ ਹੈ। ਜਿੰਨਾ ਪੈਸਾ ਲੋਕ ਦਿੰਦੇ ਨੇ, ਚਾਹੇ ਉਹ ਸ਼੍ਰੀ ਹਰਿਮੰਦਰ ਸਾਹਿਬ ਹੈ, ਉਸ ਪੈਸੇ ਨੂੰ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਪਬਲਿਕ ਤੇ ਵਾਪਸ ਅੱਛੇ ਤਰੀਕੇ ਨਾਲ ਗੁਰਮਤਿ ਦੇ ਨਾਲ ਲੋਕਾਂ ਨੂੰ ਸੱਚ ਦੇ ਰਾਹ ਤੇ ਪਾਉਣ ਲਈ, ਸੱਚਖੰਡ ਦੇ ਰਾਹ ਤੇ ਪਾਉਣ ਲਈ ਵਰਤਿਆ ਜਾ ਸਕਦਾ। ਸਿਆਸਤ ਵਾਲੇ ਪੱਖ ਤੋਂ ਦੂਰ ਰਹਿਣਾ ਚਾਹੀਦਾ। ਇਸ ਜਗ੍ਹਾ ਤੇ ਬੈਠ ਕੇ ਕੁਰਸੀ ਦੀ ਸੱਤਾ ਦੀ ਭੁੱਖ ਨਹੀਂ ਹੋਣੀ ਚਾਹੀਦੀ, ਗੁਰੂ ਦਾ ਗਿਆਨ ਵੰਡਣ ਦੀ ਭੁੱਖ ਹੋਣੀ ਚਾਹੀਦੀ ਹੈ।